ਸਾਹਮਣੇ ਜਾ ਰਿਹਾ ਮਿਲਟਰੀ ਦਾ ਜਹਾਜ਼ ਭਰ ਕੇ।
ਜਿਸ ਦਿਨ ਤੋਂ ਅਮਰੀਕਾ ਦੇ ਵਿੱਚ ਟਰੰਪ ਸਰਕਾਰ ਆਈ ਆ, ਉਸ ਦਿਨ ਤੋਂ ਹੀ ਲੋਕਾਂ ਨੂੰ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਆ ਜਾਂ ਡੌਂਕੀ ਲਗਾ ਕੇ ਗਏ ਆ, ਉਹਨਾਂ ਨੂੰ ਡਿਪੋਰਟ ਕਰਕੇ ਜਿਹੜਾ ਉਹਨਾਂ ਦੇ ਘਰ ਵਾਪਸ ਭੇਜਿਆ ਜਾ ਰਿਹਾ ਹੈ। ਉੱਥੇ ਹੀ ਭਾਰਤ ਦੇ ਵਿੱਚ ਵੀ ਜਿਹੜਾ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕਰਕੇ ਉਹਨਾਂ ਦੇ ਦੇਸ਼ ਯਾਨੀ ਕਿ ਭਾਰਤ ਵਾਪਸ ਭੇਜ ਦਿੱਤਾ ਹੈ। ਤੇ ਉੱਥੇ ਹੀ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਕਿਊਬਾ ਦੇਸ਼ ਦੀ ਹੈ। ਉੱਥੇ ਹੀ ਕਿਊਬਾ ਦੇਸ਼ ਦੇ ਲੋਕਾਂ ਨੂੰ ਡਿਪੋਰਟ ਕਰਕੇ ਵੀ ਉਹਨਾਂ ਦੇ ਦੇਸ਼ ਵਾਪਸ ਭੇਜ ਦਿੱਤਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਵੀਡੀਓ ਨੌਜਵਾਨ ਦੇ ਵੱਲੋਂ ਬਣਾਈ ਗਈ ਹੈ ਤੇ ਉਸਨੇ ਦੱਸਿਆ ਹੈ ਕਿ ਕਿਵੇਂ ਸਰਕਾਰ ਲਗਾਤਾਰ ਦੇਸ਼ਾਂ ਨੂੰ ਡਿਪੋਰਟ ਕਰਕੇ ਉਹਨਾਂ ਦੇ ਨੌਜਵਾਨ ਵਾਪਸ ਭੇਜ ਰਹੀ ਹੈ। ਦੇਖੋ ਵੀਡੀਓ।
ਇੱਕ ਫਲਾਈਟ ਹੋਰ ਚੱਲੀ ਅੱਜ, ਕਰੋ ਚੈੱਕ। ਸਾਹਮਣੇ ਜਾ ਰਿਹਾ ਮਿਲਟਰੀ ਦਾ ਜਹਾਜ਼ ਭਰ ਕੇ। ਇੱਕ ਫਲਾਈਟ ਹੋਰ ਚੱਲੀ ਅੱਜ, ਕਰੋ ਚੈੱਕ। ਸਾਹਮਣੇ ਜਾ ਰਿਹਾ ਮਿਲਟਰੀ ਦਾ ਜਹਾਜ਼ ਭਰ ਕੇ।
ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।